ਸਿੰਘ ਖੁਸ਼ੀਪੁਰ ਡੇਰਾ ਬਾਬਾ ਨਾਨਕ ਦੇ ਵਿੱਚ ਜਿੱਥੇ ਕਾਫੀ ਪਿੰਡ ਜਿਹੜੇ ਹੜ੍ਹ ਪ੍ਰਭਾਵਿਤ ਹੋਏ ਨੇ, ਸੋ ਵੱਖ-ਵੱਖ ਪਿੰਡਾਂ ਦੇ ਵੱਲੋਂ, ਐਨਆਰਆਈ ਵੀਰਾਂ ਵੱਲੋਂ, ਜਥੇਬੰਦੀਆਂ ਦੇ ਵੱਲੋਂ, ਪਿੰਡਾਂ ਵੱਲੋਂ ਆਪਣੇ ਜਿਹੜੇ ਲੈਵਲ ਤੇ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ। ਸੋ ਇਸ ਪਿੰਡ ਦੇ ਵਿੱਚੋਂ ਕਿਹੜੇ ਦੇ ਆਏ ਨੇ ਲੋਕ, ਸੋ ਦੇਖਦੇ ਹਾਂ ਕਿਹੜੀਆਂ ਰਸਦਾਂ ਲੈ ਕੇ ਆਏ ਨੇ ਤੇ ਕੀ ਮਤਲਬ ਸਾਰਾ ਮਾਹੌਲ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਨੇ ਤੁਹਾਡੇ, ਕਿਹੜੇ ਪਿੰਡ ਸੇ?
ਵੀਰ ਜੀ, ਆਪਾਂ ਧਾਰੀਵਾਲ ਤੋਂ ਆਏ ਆ, ਮੇਰੇ ਵੀਰ ਲੋਕਲ ਧਾਰੀਵਾਲ ਦੇ ਨਾਲ ਲੱਗੇ ਪਿੰਡ ਜਫਰਵਾਲ।
ਬਾਬਾ ਜੀ, ਜਿਹੜੇ ਕੋਈ ਗਏ ਵੱਖ-ਵੱਖ ਲੋਕਾਂ ਦੇ ਕੋਲ ਗਏ ਨੇ, ਕੀ ਮੁਸ਼ਕਲਾਂ ਜਿਹੜੇ ਦਿੱਕਤਾਂ?
ਵੀਰ ਜੀ, ਉੱਥੇ ਪਾਣੀ ਬਹੁਤ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਵਿਚਾਰਿਆਂ ਵਾਸਤੇ, ਨਾ ਤੇ ਪੀਣ ਵਾਸਤੇ ਪਾਣੀ ਆ। ਅਸੀਂ ਟਰੈਕਟਰ ਖੜੇ ਆ ਉੱਥੇ, ਟਰੈਕਟਰ ਵੀ ਡੁੱਬ ਜਾਂਦੇ ਨੇ।
ਮਤਲਬ ਜਿੱਥੋਂ ਤੱਕ ਟਰੈਕਟਰਾਂ ਦਾ ਜਿਹੜਾ ਤੁਹਾਡੇ ਵਾਹੀਕਲ ਦਾ ਜਿਹੜਾ ਰੁਝਾਨ ਰਿਹਾ, ਉੱਥੋਂ ਤੱਕ ਪਹੁੰਚ ਹੋਈ ਜਿਹੜੇ, ਇਸ ਤੋਂ ਬਾਅਦ ਫਿਰ ਕਿਸ਼ਤੀਆਂ ਦਾ ਕੰਮ ਆਇਆ?
ਅੰਮਾ ਜੀ, ਬਾਕੀ ਕਿਸ਼ਤੀਆਂ ਤੇ ਜਾਂਦੇ ਆ।
ਕਿੱਦਾਂ ਮਤਲਬ ਤੁਸੀਂ ਦੇਖ ਕੇ ਆਏ ਜੋ ਮੌਕਾ ਉੱਤੇ ਇਹਨਾਂ ਦੀ ਟੀਮਾਂ ਜਾਂ ਜਿਹੜੇ ਮਤਲਬ ਸਮਾਜ ਸੇਵੀ ਕੀ ਮਤਲਬ ਕੰਮ ਕਰ ਰਹੇ ਆ ਆਪਣੇ ਲੈਵਲ ਤੇ?
ਨਹੀਂ ਵੀਰ ਜੀ, ਕਰਨ ਵੀ ਡੇ ਆ ਲੋਕੀ ਲਾਗੇ ਸਾਡੇ ਜਿਹੜੇ ਵੀਰ ਭਰਾ ਜਾਂਦੇ ਆ, ਆਮ ਮਤਲਬ ਵੀਰ ਆਪਣੇ ਜਿੰਨੀ ਵੀ ਸੰਗਤ ਕੋਈ ਜਾਂਦਾ, ਕੋਈ ਲੈ ਕੇ ਜਾਂਦਾ ਮੇਰਾ ਵੀਰ।
ਆਮ ਬੰਦੇ।
ਇਹ ਆ ਵੀ ਇਹ ਲੋਕ ਸੜਕਾਂ ਦੇ ਨਾ ਖਲੋ, ਉੱਥੇ ਗਾਂਹ ਜਾਣ, ਵਿੱਚ ਪਿੰਡਾਂ ਦੇ ਜਾਣ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਹਾਲ ਚਾਲ ਜਾਣ। ਲੋਕ ਇਹਨਾਂ ਨੇ ਮੁਸ਼ਕਲ ਕਈਆਂ ਨੇ ਇੱਕ ਇੱਕ ਦੋ ਦਿਨਾਂ ਕੋਈ ਰੋਟੀ ਵੀ ਨਹੀਂ ਖਾਧੀ।
ਤੁਸੀਂ ਜਿਹੜੀ ਲੋੜੀਂਦਾ ਅਵਸਥਾ ਜਿਹੜੀਆਂ ਕਿਹੜੀ ਕਿਹੜੀਆਂ ਪ੍ਰੋਵਾਈਡ ਖੜੀਆਂ ਆਪਣੇ ਕੋਲ?
ਆਪਾਂ ਵੀਰ ਜੀ ਆਪਣਾ ਅਹ, ਭੁੱਜੇ ਛੋਲੇ, ਆਪਣੇ ਬਿਸਕੁਟ ਹੋ ਗਿਆ, ਫਰੂ- ਫਰੂਟੀ ਹੋ ਗਈ, ਪਾਣੀ ਹੋ ਗਿਆ, ਆਪਣਾ ਮੂਮਰਾ ਹੋ ਗਿਆ, ਸਿਲੰਡਰ ਹੋ ਗਏ, ਸਿਲੰਡਰ ਹੋ ਗਏ।
ਉਹ ਵੀ ਕਈ ਅਕਸਰ ਵੇਖਿਆ ਹੋਣਾ, ਕਈ ਜਿਹੜੇ ਮਤਲਬ ਸੂਖ ਵਾਲੇ ਜਾਂ ਪਿੰਡ ਦੇ ਹੁੰਦੇ ਨੇ, ਉਹ ਮਤਲਬ ਆਪਣੇ ਹੀ ਜਿਹੜੇ ਲਾਈਨ ਦੇ ਸੇਵਾ ਕਰਦੇ, ਮਤਲਬ ਜਿਹੜੀਆਂ ਆਮ ਆਮ ਬਾਹਰੋਂ ਜਿਹੜੀਆਂ ਸੰਸਥਾ ਆ ਰਹੀਆਂ ਨੇ, ਕਿਵੇਂ ਮਤਲਬ?
ਅਸੀਂ ਨਹੀਂ ਵੀਰ ਜੀ ਕੀਤਾ ਕਿ ਵੀ ਤਾਂ ਮਰਜ਼ੀ ਕਹਿੰਦੇ, ਅਸੀਂ ਤਾਂ ਆਪਣੇ ਵੀਰਾਂ ਭਰਾ ਨਾਲ ਭਰਾ ਰਿਸ਼ਤਾ ਨਾਲ ਤਾਂ ਆਪਣੇ ਵੀਰ ਭਰਾ ਜਿਹੜੇ ਜਿੰਨੇ ਵੀ ਹੈਗੇ ਸਾਰੇ।
ਜਿਹੜੀਆਂ ਬਾਹਰ ਐਨਆਰਆਈ ਵੀਰ ਨੇ ਜਾਂ ਹੋਰ ਸੰਸਥਾ ਬਣੀਆਂ ਨੇ, ਮਤਲਬ ਉਹਨਾਂ 'ਚ ਇੱਧਰ ਨੂੰ ਮਤਲਬ ਪਹੁੰਚ ਕਰਨੀ ਹੋਏ ਤਾਂ ਕਿੱਦਾਂ ਦੀ ਮਤਲਬ ਮੁਸ਼ਕਲਾਂ ਨੇ ਤੇ ਕਿਹੜੀਆਂ ਅਵਸਥਾ ਜਿਹੜੀਆਂ ਲੈ ਕੇ ਤੇ
ਮੈਂ ਨਾ ਮੈਂ ਮੇਰੇ ਵੀਰ ਜਿਹੜੇ ਗਰਾਊਂਡ ਲੈਵਲ ਤੇ ਜਾਣ, ਉੱਥੇ ਜਾ ਕੇ ਉਹਨਾਂ ਨਾਲ ਹਾਲ ਚਾਲ ਜਾਣਨ। ਐਦਾਂ ਕਿਤੇ ਕਿਸੇ ਨੂੰ ਪੈਸੇ ਨਾ ਪਾਉਣ, ਜਿੱਦਾਂ ਵੀ ਮਰਜ਼ੀ ਜੋ ਵੀ ਕਰਨਾ ਅਗਲੇ ਨੇ, ਉਹਨਾਂ ਦੇ ਪਿੰਡ ਪਿੰਡ ਜਾ ਕੇ। ਅੱਜ ਕੱਲ੍ਹ ਸਾਰਾ ਇਹਨਾਂ ਬਣਿਆ ਜਿਹਨੇ ਅਸੀਂ ਅਸੀਂ ਪੰਜ ਸੱਤ ਪਿੰਡਾਂ 'ਚ ਘੁੰਮ ਕੇ ਆਏ ਆ। ਇੰਨਾ ਕੁ ਮਾੜਾ ਉਹਨਾਂ ਨਾਲ ਵਿਚਾਰਿਆਂ ਦਾ ਹਾਲ ਆ, ਕਹਿਣ ਦੀ ਗੱਲ ਨਹੀਂ ਹੈਗੀ।
ਹੁਣ ਤੁਸੀਂ ਖੁਦ ਮਾਇਨਾ ਲਗਾ ਕੇ ਜੋ ਕਿੰਨਾ ਮਤਲਬ ਪਾਣੀ ਜਿਹੜਾ ਤੁਸੀਂ ਦੇਖਿਆ?
ਮੈਂ ਪਾਣੀ ਭਾਜੀ ਮੇਰੇ ਪ- ਚਾਰ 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 ਤਿੰਨ ਤਿੰਨ ਚਾਰ ਚਾਰ ਪੰਜ ਫੁੱਟ ਪਾਣੀ ਹੈਗਾ ਜੀ।
ਮਤਲਬ ਜਿਹੜੇ ਛੋਟੇ ਬੱਚੇ ਨੇ ਕਹਿ ਲੈ ਮਤਲਬ ਦੁੱਧ ਜਾਵਾਂ ਜਿਹੋ ਜਿਹੀਆਂ ਰਸਦਾਂ ਜਿਹੜੀਆਂ ਪਹੁੰਚ ਤਾਂ ਹੋ ਰਹੀਆਂ ਨੇ?
ਨਹੀਂ, ਮੁਸ਼ਕਲ ਹੈ ਜੀ। ਹਾਂਜੀ, ਕੋਈ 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 ਪਿੰਡਾਂ ਥਾਣੀ ਜਾਣ ਡਿਆ ਸਰਕਾਰੀ ਸਰਕਾਰੀ
ਸਰਕਾਰੀ ਸਹੂਲਤ ਕੋਈ ਨਹੀਂ, ਸਰਕਾਰੀ ਸਹੂਲਤ ਕੋਈ ਨਹੀਂ, ਜਿੰਨੀ ਸੇਵਾ ਕਰਦੇ ਆਮ ਲੋਕ ਕਰਨ ਦੇ ਆ।
ਮਤਲਬ ਆਮ ਜਿਹੜੇ ਪਿੰਡਾਂ ਦੇ ਐਨਆਰਆਈ ਵੀਰਾਂ ਦਾ ਜਿਹੜਾ ਸਹਿਯੋਗ ਹੋ ਰਿਹਾ?
ਉਹਨਾਂ ਸਹਿਯੋਗ ਹੈ ਜੀ, ਉਹਨਾਂ ਕੋਈ ਸਹੂਲਤ ਨਹੀਂ ਹੈਗੀ।
ਮਤਲਬ ਗਵਰਨਮੈਂਟ ਦੇ ਜਿਹੜੇ ਦਾਅਵੇ ਨੇ ਫਿਰ ਆਪਾਂ ਨਾਮ
ਸਭ ਝੂਠੇ ਪੈ ਗਏ ਆ ਜੀ। ਹਾਂਜੀ ਸਭ, ਮੈਂ ਤੇ ਹਰ ਇੱਕ ਨੂੰ ਇਹ ਅਪੀਲ ਕਰਦਾ ਵਾਂ, ਘਰ ਘਰ ਜਾ ਕੇ ਰਾਸ਼ਨ ਵੰਡੋ, ਨਾ ਕਿ ਰੋਡ ਉੱਪਰ। ਜਿੰਨਾ ਰਾਸ਼ਨ ਵੰਡਿਆ ਰੋਡ ਤੇ ਵੰਡਣੇ ਆ।
ਮਤਲਬ ਕਈ ਪਿੰਡ ਇਹੋ ਜਿਹੇ ਨੇ ਜਿਹੜੇ ਜ਼ਿਆਦਾ ਹੜ੍ਹ ਪ੍ਰਭਾਵਿਤ ਹੋ ਗਏ ਨੇ, ਜਿੱਦਾਂ ਰਮਦਾਸ ਇਲਾਕੇ ਦੇ ਦੱਸਦੇ ਨੇ, ਉਹਨਾਂ ਤੱਕ ਪਹੁੰਚ ਨਹੀਂ ਹੋ ਰਹੀ।
ਭਾਜੀ ਘੋਨੇਵਾਲ ਹੋ ਗਿਆ, ਖੋਤੇਬੇੜ ਹੋ ਗਿਆ, ਰਮਦਾਸ, ਅਜਨਾਲਾ, ਪਾਣੀ ਬਹੁਤ ਜ਼ਿਆਦਾ ਚੜ ਗਿਆ ਉੱਥੇ।
ਹਾਂ, ਜਿੰਨੀਆਂ ਹੁਣ ਐਨਆਰਆਈ ਵੀਰਾਂ ਨੇ ਜਾਂ ਸੰਸਥਾ ਨੇ ਸਮਾਜ ਪਿੰਡ ਲੈਵਲ ਨੇ, ਇਹ ਆਪੋ ਆਪਣੇ ਲੈਵਲ ਤੱਕ ਜਿੱਥੋਂ ਤੱਕ ਵਹੀਕਲ ਜਾ ਰਹੇ ਉੱਥੋਂ ਤੱਕ ਤਾਂ ਸੇਵਾ ਕਰ ਰਹੇ ਨੇ, ਇਸ ਤੋਂ ਬਾਅਦ ਸੇਵਾ ਨਹੀਂ ਪਹੁੰਚ ਹੋ ਰਹੀ।
ਭਾਜੀ ਘਰ ਘਰ ਨਹੀਂ ਪਹੁੰਚਿਆ ਰਿਹਾ, ਅਸੀਂ ਕੋਸ਼ਿਸ਼ ਕੀਤੀ ਵੀ ਘਰ ਘਰ ਪਹੁੰਚੀਏ। ਹਾਂਜੀ।
ਕੀ ਲੱਗਦਾ ਨਹੀਂ ਕਿਤੇ ਇੰਨੀ ਸੇਵਾ ਦੇ ਵਿੱਚ ਜਿਨ੍ਹਾਂ ਦੇ ਲੋੜਵੰਦ ਨੇ ਉਹ ਅਸਲ ਕਿਤੇ ਰਹਿ ਨਾ ਜਾਣ?
ਭਾਜੀ ਅਸੀਂ ਕੋਸ਼ਿਸ਼ ਕੀਤੀ ਆ ਉੱਥੇ ਪਹੁੰਚਣ ਦੀ, ਆਮ ਲੋਕਾਂ ਤੱਕ ਹੀ ਗਏ ਗਏ ਘਰ ਘਰ ਅਸੀਂ।
ਮਤਲਬ ਕਹਿ ਸਕਦੇ ਵੀ ਇਹੋ ਜਿਹੀ ਪ੍ਰਕੋਪੀ ਦੇ ਵਿੱਚ ਜਿਹੜਾ ਪਿੰਡਾਂ ਵਾਲੇ ਜਿਹੜਾ ਖਾਲਸਾ ਏਡ ਜਾਂ ਸਾਰੇ ਸਿੰਘਾਂ ਨੇ ਜਿਹੜਾ ਡੱਕਾ ਚਾੜਿਆ।
ਭਾਜੀ ਸੌ ਚ ਨੱਬੇ ਪਰਸੈਂਟ ਸਿੰਘ ਆ, ਗਿੱਜੇ ਆ।
ਮਤਲਬ ਜਿਵੇਂ ਬਾਹਰ ਜਿਵੇਂ ਨਹੀਂ, ਇਹ ਗੱਲ ਹੁਣ ਸੱਚ ਉਹ ਕਦੇ ਪਹਿਲਾਂ ਪਹਿਲਾਂ ਵੀ ਹੁੰਦੀ ਰਹੀ ਹੈ, ਜਿੱਦਾਂ ਮਤਲਬ ਹਰ ਭਰਾ ਤੋਂ ਹੁੰਦਾ ਤਿੰਨ ਸੌ ਦੀ ਚਾਰ ਸੌ ਦੀ ਬੋਤਲ ਕਰ ਦਿੰਦੇ ਨੇ ਤੇ ਸਿੱਖ ਜਿਹੜੀਆਂ ਰੈਜੀਮੈਂਟਾਂ ਨੇ ਫ੍ਰੀ ਸੇਵਾ ਕਰ।
ਕੋਈ ਤੋੜ ਨਹੀਂ ਆਉਂਦੀ ਵੈਸੇ ਤੇ। ਭਾਜੀ, ਬਿਲਕੁਲ ਸੌ ਪਰਸੈਂਟ ਸੱਚ ਹੈ ਜੀ। ਪੰਜਾਬ ਤੋਂ ਬਾਹਰ ਚੱਲੀਏ, ਜਿਹੜੀ ਚੀਜ਼ ਵੀਹ ਦੀ ਹੈ ਉੱਥੇ ਸੌ ਦੀ ਮਿਲਦੀ ਆ। ਇੱਥੇ ਜੋ ਮਰਜ਼ੀ ਕੋਈ ਚੀਜ਼ ਬਿਲਕੁਲ ਫ੍ਰੀ ਆਫ ਕੋਸਟ ਆ।
ਕਈ ਪਿੰਡ ਅਜੇ ਵੀ ਜਿਹੜੇ ਸੇਵਾ ਤੋਂ ਵਾਂਝੇ ਨੇ, ਕੀ ਉਹਨਾਂ ਨੂੰ ਮੈਸੇਜ?
ਮੈਂ ਤੇ ਇਹੋ ਕਹਿਣਾ, ਇੱਕ ਵਾਰੀ ਹਰ ਬੰਦਾ ਆ ਕੇ ਵੇਖੇ, ਉਹਨੂੰ ਪਤਾ ਲੱਗੇ ਕੀ ਸਥਿਤੀ ਆ। ਕਹਿਣਾ ਸੌਖਾ ਵਾ, ਕਰਨਾ ਔਖਾ ਜੀ।
ਕਈ ਵਾਰ ਦੇਖਿਆ ਨਾ ਨੌਜਵਾਨ ਸੌ ਦਾ ਦੋ ਸੌ ਤੇਲ ਪਾ ਕੇ ਤੇ ਤੇ ਮਨੋਰੰਜਨ ਕਰਨ ਆਉਂਦੇ ਨੇ, ਸੈਲਫੀਆਂ ਖਿੱਚਣ ਦੇ ਨੂੰ, ਉਹਨਾਂ ਹੱਥ ਕੀ
ਭਾਜੀ, ਮੈਂ ਤੇ ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕਰਦਾ ਮੈਂ, ਇਦਾਂ ਨਾ ਆਓ ਜੀ, ਆਉਣਾ ਕੋਈ ਕਰਕੇ ਜਾਓ ਜੀ।
ਕੀ ਲੱਗਦਾ ਨਹੀਂ ਕਿਤੇ ਜਿਹੜਾ ਸੌ ਦੋ ਸੌ ਇੱਥੇ ਲਾਣ ਦੇ ਨੇ ਪਿੰਡ ਦੇ ਵਿੱਚ, ਉਹ ਗਰਾਈ ਕਰਕੇ ਤੇ ਨਾਲ ਲੋੜਵੰਦ ਪਰਿਵਾਰਾਂ ਵਾਸਤੇ ਕੋਈ ਵਸਤਾਂ ਲੈਂਦੀ?
ਬਿਲਕੁਲ ਭਾਈ, ਚਾਹੀਦਾ ਜੀ। ਇਸ ਤੋਂ ਬਾਅਦ ਹੁਣ ਅਗਲਾ ਸਟੈਪ ਆ ਜੀ, ਅਸੀਂ ਕੋਸ਼ਿਸ਼ ਕਰਾਂਗੇ ਟੀਮ ਵਾਲੇ ਵੀ ਗਾਂਹ ਹੁਣ ਦਵਾਈਆਂ ਲੈ ਕੇ ਆਵਾਂਗੇ, ਜੋ ਜ਼ਰੂਰਤਮੰਦ ਚੀਜ਼ਾਂ ਵਾ ਉਹ ਲੈ ਕੇ ਇਹਨਾਂ ਵਾਸਤੇ ਆਵਾਂਗੇ।
ਮਤਲਬ ਮੌਕੇ ਦੀ ਜੇ ਗਰਾਊਂਡ ਜ਼ੀਰੋ ਤੁਸੀਂ ਲੈਵਲ ਦੇਖਿਆ ਵਾ, ਸਾਰੀ ਰਣਨੀਤੀ ਦੇਖੀ, ਕੀ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ?
ਭਾਜੀ, ਮੁਸ਼ਕਿਲ ਇਹਨਾਂ ਨੂੰ ਹੋਣਾ ਇਸ ਟਾਈਮ ਤੇ, ਸਭ ਕੁਝ ਰੁੜ ਗਿਆ ਉਹਨਾਂ ਦਾ ਯਾਰ, ਸਭ ਕੁਝ ਟੋਟਲੀ ਘਰ ਢੱਠ ਗਏ ਆ। ਘਰਾਂ 'ਚ ਪਾਣੀ ਵੜ ਗਿਆ, ਲਗਭਗ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਚੜਿਆ ਵਾ ਜੀ।
ਕੀ ਲੱਗਦਾ ਵੀ ਜਲ ਜੀਵਤ ਫੇਰ ਜਿਹੜੀ ਰਾਹ ਤੇ ਆਉਣ ਤੇ ਕਿੰਨਾ ਵਕਤ ਲੱਗ ਸਕਦਾ?
ਭਾਜੀ, ਮੈਂ ਕਾਫੀ ਟਾਈਮ ਲੱਗ ਜਾਣਾ ਯਾਰ, ਕਾਫੀ ਟਾਈਮ ਲੱਗ ਜਾਣਾ, ਹਾਂਜੀ।
ਉਹਦੇ ਕਣਕ ਨੂੰ ਨਹੀਂ ਬੀਜ ਸਕਦੇ। ਉਹ ਵਿਚਾਰੇ ਕਣਕ ਨੂੰ ਨਹੀਂ ਬੀਜ ਸਕਦੇ ਭਾਜੀ, ਉਹਦੇ ਕਣਕ ਨੂੰ ਨਹੀਂ ਗਾੜੀ ਬੀਜ ਸਕਦੇ। ਉਹਨਾਂ ਦਾ ਇੰਨਾ ਮਾੜਾ ਵਿਚਾਰਿਆਂ ਦਾ ਹਾਲ ਆ, ਉਹ ਕਹਿਣ ਦੀ ਗੱਲ ਨਹੀਂ, ਕੋਈ ਸੋਚ ਨਹੀਂ ਸਕਦਾ। ਜ਼ਿਮੀਂਦਾਰਾਂ ਦਾ ਇੰਨਾ ਕੁ ਮਾੜਾ ਹਾਲ ਆ, ਕਹਿਣ ਦੀ ਗੱਲ ਨਹੀਂ ਹੈਗੀ।
ਮਤਲਬ ਬਹੁਤ ਜ਼ਿਆਦਾ ਲੰਮਾ ਚਿਰ ਜਰ ਕਿਹਾ ਪਿੱਛੇ।
ਬਹੁਤ ਜ਼ਿਆਦਾ ਕਹਿਣ ਦੀ ਗੱਲ, ਬਹੁਤ ਪਿੱਛੇ ਚਲ ਗਿਆ ਜੀ। ਉਹ ਕੋਈ ਰੇਤਾ ਇਹਨਾਂ ਨਾਲ ਚੜ ਗਿਆ, ਕਹਿੰਦੇ ਇੰਨਾ ਪਾਣੀ, ਇੰਨਾ ਕੁ ਨੁਕਸਾਨ ਹੋ ਗਿਆ ਤੇ ਕੋਈ ਬਹੁਤ ਜ਼ਿਆਦਾ ਭਾਜੀ।
ਸੋ ਇਹ ਸਨ ਪਿੰਡ ਦੇ ਲੋਕ ਜਿਹੜੇ ਉੱਥੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਜਿਹੜੀ ਸੇਵਾ ਕਰਕੇ ਆਏ ਨੇ। ਸੋ ਇਹਨਾਂ ਦੱਸੀਆਂ ਜ਼ੀਰੋ ਗਰਾਊਂਡ ਦੀਆਂ ਮੁਸ਼ਕਲਾਂ।